ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਜੀ ਆਪਾਂ ਪਰਮਾਤਮਾ ਦੀ ਮਿਹਰ ਨਾਲ ਕਣਕ ਦੀ ਵਾਢੀ ਸ਼ੁਰੂ ਕਰਤੀ ਹੈ ਬਾਈ ਜੀ। ਆਹ ਦੇਖ ਸਕਦੇ ਹੋ ਬਾਈ ਜੀ, ਆਪਣੇ ਖੇਤ ਦੇ ਵਿੱਚ ਮਸ਼ੀਨ ਨੇ ਜਿਹੜਾ ਪਹਿਲਾ ਗੇੜਾ ਲਾਤਾ ਹੈ। ਉਹ ਸਾਹਮਣੇ ਟਰੈਕਟਰ ਖੜਾ ਆਪਣਾ ਤੇ ਇੱਧਰ ਆਪਣੇ ਮਨਿੰਦਰ ਸਿੰਘ ਜਾਖੜ ਖੜੇ ਆ। ਹੋਰ ਜੀ ਕੀ ਹਾਲ ਹੈ? ਤੇ ਆਹ ਕਣਕ ਹਜੇ ਥੋੜੀ ਜਿਹੀ ਹਰੀ ਆ ਬਾਈ ਜੀ, ਇਹਨੂੰ ਆਪਾਂ ਥੋੜੇ ਦਿਨ ਠਹਿਰ ਕੇ ਵੱਢਾਂਗੇ। ਤੇ ਮੇਰੇ ਨਾਲ ਸਾਡਾ ਤਾਇਆ ਸਿੰਘਾ ਸਾਹਿਬ ਇਹ ਵੀ ਹੈ। ਇਹ ਬਾਈ ਜਿਹੜੇ ਕੰਨੀਆਂ ਕੰਨੀਆਂ ਤੇ ਕਣਕ ਰਹਿ ਗਈ ਸੀ, ਉਹਨੂੰ ਤਾਇਆ ਜੀ ਸਾਡੇ ਦਾਤੀ ਨਾਲ ਵੱਢ ਰਹੇ ਆ। ਹੋਰ ਤਾਇਆ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਵੀਡੀਓ ਦੇਖਣ ਵਾਲਿਆਂ ਨੂੰ। ਕਿਵੇਂ ਲੱਗਦਾ ਕਣਕ ਦੇ ਹਾਲਾਤ?
ਠੀਕ ਹੈ।
ਠੀਕ ਹੋ ਜੂਗੀ?
ਠੀਕ ਲੱਗਦੀ ਹੈ।
ਠੀਕ ਹੈ। ਇਹ ਸਭ ਤੋਂ ਪਹਿਲਾਂ ਬੀਜੀ ਸੀ ਆਪਾਂ ਕਣਕ ਇਹ। ਇੱਥੇ ਪਸ਼ੂਆਂ ਨੇ ਬਾਈ ਜੀ, ਪਿੰਡ ਦਾ ਨੇੜਾ ਹੋਣ ਕਰਕੇ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਇਸ ਥਾਂ ਤੇ, ਕਿਉਂਕਿ ਹੁਣ ਪੱਠੇ ਪੁੱਠੇ ਜਿਹੜੇ ਆਸੇ ਪਾਸੇ ਹੈ ਨਹੀਂਗੇ ਤੇ ਆ ਜਿਹੜੇ ਵਿੱਚ ਖਾਲ ਖੂਲ ਆ, ਉਹਨਾਂ ਤੇ ਖੱਬਲ ਉੱਗਰਿਆ ਹੋਇਆ, ਉਹਨੂੰ ਖਾਣ ਵਾਸਤੇ ਜਦੋਂ ਆਉਂਦੇ ਆ ਤੇ ਉਦੋਂ ਨਾਲ ਕਣਕ ਨੂੰ ਵੀ ਮਿੱਧ ਜਾਂਦੇ ਆ। ਆਹ ਦੇਖ ਸਕਦੇ ਹੋ ਤੁਸੀਂ ਹਾਲਾਤ ਕਣਕ ਦੇ, ਜਿਹੜੀ ਪਸ਼ੂਆਂ ਨੇ ਮਿੱਧੀ ਹੈ। ਪੁੱਠਾ ਗੇੜਾ ਲਾ ਕੇ ਆਊਗਾ ਹੁਣ ਉਹ। ਜਿਹੜੇ ਵੀ ਵੀਰ ਭਰਾ ਬਾਈ ਜੀ ਆਪਾਂ ਨੂੰ ਵੇਖੀ ਜਾਂਦੇ ਆ, ਉਹ ਸਾਨੂੰ ਕਮੈਂਟ ਕਰਕੇ ਤੁਸੀਂ ਆਪਦਾ ਪਿੰਡ ਦਾ ਨਾਂ ਤੇ ਆਪਦਾ ਨਾਂ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ। ਆਹ ਖੜਾ ਆਪਣਾ ਮੈਸੀ ਵਾਲੇ ਇੰਜਣ ਵਾਲਾ 495 ਮਹਿੰਦਰਾ। ਇਹ ਵੇਟ ਕਰ ਰਿਹਾ ਵੀ ਕਦੋਂ ਉਹਨਾਂ ਦੀ ਕਣਕ ਵਾਲਾ ਜਿਹੜਾ ਮਸ਼ੀਨ ਦਾ ਟਾਪਾ ਜਿਹਾ ਭਰੇ।
ਆਉਂਦੀ ਹੈ ਮਸ਼ੀਨ, ਫਿਰ ਆਪਾਂ ਦਿਖਾਉਂਦੇ ਹਾਂ ਬਈ ਤੁਹਾਨੂੰ। ਦੋ ਤਿੰਨ ਜਾਣੇ ਆਪਾਂ ਨੂੰ ਵੇਖਣ ਲੱਗ ਗਏ, ਤਿੰਨ ਜਾਣੇ ਬਾਈ ਜੀ YouTube ਦੇ ਉੱਤੇ। ਤੇ YouTube ਵਾਲਿਆਂ ਨੂੰ ਬਾਈ ਜੀ ਆਪਾਂ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਚੈਨਲ ਹੈ sukhbir singh Jakhar, ਉਹਨੂੰ ਮੋਨੋਟਾਈਜ਼ ਕਰਿਆ ਜਾਵੇ। ਬੇਨਤੀ ਕਰਦੇ ਹਾਂ ਆਪਾਂ YouTube ਵਾਲਿਆਂ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੋਨੋਟਾਈਜ਼ ਕਰਿਆ ਜਾਵੇ। ਫਿਰ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੀਡੀਓ ਆਪਾਂ ਦਿਖਾਇਆ ਕਰੀਏ ਤੁਹਾਨੂੰ। ਵਾਹ ਵੀ ਵਾਹ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਤਿੰਨ ਚਾਰ ਬੰਦੇ, ਚਾਰ ਪੰਜ ਬੰਦੇ ਤਾਂ ਆਇਆ ਤੈਨੂੰ ਲਾਈਵ ਦੇ ਵਿੱਚ ਦੇਖੀ ਜਾਂਦੇ ਆ YouTube ਦੇ ਉੱਤੇ। ਸਤਿ ਸ੍ਰੀ ਅਕਾਲ ਹੋਰ ਬੁਲਾ ਦੇ ਇੱਕ ਵਾਰੀ।
ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜਿਹੜੇ ਨਵੇਂ ਬੰਦੇ ਜੁੜੇ ਆ।
ਠੀਕ ਆ।
ਤਾਂ ਇਹਨੇ ਮੜਾਸੇ ਮੜੂਸੇ ਮਾਰ ਰੱਖੇ ਆ।
ਤੇ ਯਾਰ ਹੁਣ ਨਹੀਂ ਇਹ ਕਮਰਾ।
ਹਾਂ। ਆ ਇਹ ਕਿਹੜਾ ਬੀਜ ਸੀਗਾ ਇਹ? 222 ਬੀਜ ਹੈ ਬਾਈ ਜੀ ਇਹ। ਪਸ਼ੂਆਂ ਨੇ ਬੜਾ ਬੁਰਾ ਹਾਲ ਕਰਤਾ ਤਾ ਹੈ ਨਾ। ਆਹ ਕਿਆਰੇ ਜੇ ਦੋ ਤਾਂ ਜਮਾਂ ਨਾਲ ਨਾਲ ਮਿੱਧ ਕੇ ਐਂ ਬੁਰਾ ਹਾਲ ਹੀ ਕਰਤਾ ਯਾਰ। ਇੰਨੀ ਮਿਹਨਤ ਨਾਲ ਇਹਨੂੰ ਪਾਲੀ ਸੀਗੀ, ਇੰਨਾ ਚਿਰ ਨਹੀਂ ਪਸ਼ੂ ਵੜੇ ਗਏ। ਤੇ ਹੁਣ ਆਹ ਲੋਕ ਆ ਜਿਹੜੇ ਪਿੰਡ ਦਾ ਨੇੜਾ ਹੋਣ ਕਰਕੇ ਕੋਈ ਸਰ੍ਹੋਂ ਕੱਢਣ ਆਉਂਦਾ, ਕੋਈ ਹੋਰ ਕੰਮ ਧੰਦੇ ਆਉਂਦਾ ਤੇ ਬਾਹਰ ਖੁੱਲ੍ਹੇ ਛੱਡ ਜਾਂਦੇ ਆ ਬਾਈ ਜੀ ਰਾਹਾਂ ਵਾਲੇ। ਇਸ ਕਰਕੇ ਜਿਹੜੇ ਪਸ਼ੂ ਅੰਦਰ ਆ ਜਾਂਦੇ ਆ ਖੇਤਾਂ ਦੇ ਤੇ ਫਿਰ ਵਿੱਚ ਵੜ ਕੇ ਮਿੱਧਾ ਮੁੱਧੀ ਕਰਨ ਲੱਗ ਜਾਂਦੇ ਆ, ਕਿਉਂਕਿ ਖਾਣ ਨੂੰ ਹੋਰ ਕਿਤੇ ਤਾਂ ਇਹਨਾਂ ਨੂੰ ਕੋਈ ਚੀਜ਼ ਮਿਲਦੀ ਨਹੀਂ। ਤੇ ਜਿਹੜੇ ਆ ਖਾਲਾਂ ਦੇ ਉੱਤੇ ਘਾਹ ਉੱਗਰੇ ਪਏ ਆ ਖੱਬਲ, ਇਹ ਚੀਜ਼ਾਂ ਖਾਣ ਵਾਸਤੇ ਜਦੋਂ ਆਉਂਦੇ ਆ ਤੇ ਉਦੋਂ ਕਣਕ ਨੂੰ ਮਿੱਧ ਮਿੱਧ ਕੇ ਤੇ ਬੁਰਾ ਹਾਲ ਕਰ ਜਾਂਦੇ ਆ। ਅੰਮ੍ਰਿਤਾ ਵਿਰਕ ਦੇ ਗਾਣੇ ਚੱਲ ਰਹੇ ਆ ਬਾਈ। ਆਹ ਘਾਹ ਖਾਣ ਵਾਸਤੇ ਜਦੋਂ ਪਸ਼ੂ ਆਉਂਦੇ ਆ ਬਈ, ਜਿਹੜੇ ਖਾਲਾਂ ਦੇ ਉੱਤੇ ਘਾਹ ਉੱਗਰਿਆ ਹੋਇਆ, ਤੇ ਉਸ ਟਾਈਮ ਕਣਕ ਨੂੰ ਮਿੱਧ ਕੇ ਤੇ ਜਾ ਵੜਦੇ ਆ।
ਕੀ ਗੱਲ ਹੋ ਗਈ? ਦਿਖਾਉਨੇ ਆ ਆਪਾਂ ਬਈ, ਕੋਈ ਗੜਬੜ ਹੋ ਗਈ ਮਾੜੀ ਜਿਹੀ ਮਸ਼ੀਨ 'ਚ। ਕੀ ਗੱਲ ਹੋ ਗਈ? ਕਿ ਫੇਰ ਚੋਕ ਹੋ ਗਿਆ ਫਿਲਟਰ ਜਿਹਾ?
ਟਰਾਲੀ ਲਿਆ।
ਟਰਾਲੀ ਆ ਗਈ। ਕੀ ਗੱਲ ਹੋ ਗਈ ਸੀਗੀ?
ਉਹ ਪੱਲੀ ਸਹੀ ਕਰੀਂ ਵਿੱਚੋਂ ਚੜ੍ਹ ਕੇ। ਪੱਲੀ ਸਹੀ ਕਰੀਂ, ਮੈਂ ਕਿਹਾ ਵਿੱਚੋਂ ਉੱਡਣ ਲੱਗ ਗਈ ਪੱਲੀ। ਆ ਮਰਵਾ ਨਾ ਬਈ। ਅੱਗੋਂ ਚੁੰਡਾ ਨੱਪ ਦੇ। ਉਹ ਵੀ ਚੁੰਡ ਸਹੀ ਕਰ ਦੇ। ਉਹ ਚੁੰਡ ਵੀ ਨੱਪ ਦੇ ਮਾੜੀ ਜਿਹੀ। ਦਬਦੀ ਆ ਯਾਰ। ਚਲੋ ਓਕੇ ਬਾਈ ਜੀ, ਧੰਨਵਾਦ।